ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਕਿ Swati Maliwal ਦੇ ਕੇਸ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, Swati Maliwal ਦੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਜੋ ਹੈ ਇੱਕ ਹੁਣ ਵੀਡੀਓ ਸਾਹਮਣੇ ਆ ਚੁੱਕੀ ਹੈ ਜੋ ਕਿ ਕੇਜਰੀਵਾਲ ਦੇ ਅੰਦਰ ਜੋ ਘਰ ਹੈ ਉਸ ਦਾ ਉਸ ਦੇ ਅੰਦਰ ਦੀ ਵੀਡੀਓ ਹੈ। ਸੋ ਦੱਸੇ ਕਿ Swati Maliwal ਨਾਲ ਬਦਸਲੂਕੀ ਅਤੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਤੇਰਾਂ ਮਈ ਦਾ ਹੈ ਅਤੇ ਮੁੱਖ ਮੰਤਰੀ ਕੇਜਰੀਵਾਲ ਦੀ ਰਿਹਾਇਸ਼ ਦੇ ਅੰਦਰ ਦਾ ਦੱਸਿਆ ਜਾ ਰਿਹਾ। ਹਾਲਾਂਕਿ Ajit ਅਦਾਰਾ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ Swati Maliwal ਸੀਐਮ ਹਾਊਸ ਦੇ ਅੰਦਰ ਬੈਠੀ ਹੈ, ਜਿੱਥੇ ਕੁਝ ਕਰਮਚਾਰੀ ਉਹਨਾਂ ਨੂੰ ਬਾਹਰ ਜਾਣ ਦੇ ਲਈ ਕਹਿ ਰਹੇ ਹਨ, ਜਿਸ ਦੇ ਵਿੱਚ ਪੀਏ ਬਿਭਵ ਕੁਮਾਰ ਵੀ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਉੱਥੇ ਖੜਾ ਹੋਇਆ। ਸੋ ਦੱਸੇ ਕਿ ਇਸ ਦੌਰਾਨ ਜੋ ਹੈ ਉਹ ਬਿਭਵ ਤੇ ਗੁੱਸੇ ਦੇ ਵਿੱਚ ਨਜ਼ਰ ਆ ਰਹੀ ਹੈ, ਗੁੱਸੇ ਦੇ ਵਿੱਚ ਬੋਲਦੀ ਹੋਈ ਨਜ਼ਰ ਆ ਰਹੀ ਹੈ। ਉਹ ਕਹਿੰਦੀ ਹੈ ਕਿ ਮੈਂ ਤੁਹਾਡੀ ਨੌਕਰੀ ਵੀ ਖਾ ਲਵਾਂਗੀ। ਸੋ ਇਹ ਜੋ ਹੈ ਉਸ Swati Maliwal ਦੇ ਵੱਲੋਂ ਕਿਹਾ ਜਾ ਰਿਹਾ ਤੇ ਇਸ ਦੌਰਾਨ ਉੱਥੇ ਮੌਜੂਦ ਜਿਹੜੇ ਕਰਮਚਾਰੀ ਨੇ ਉਹ ਸਵਾਤੀ ਨੂੰ ਬੇਨਤੀਆਂ ਕਰਦੇ ਵੀ ਨਜ਼ਰ ਆ ਰਹੇ ਨੇ ਕਿ ਤੁਸੀਂ ਇੱਥੋਂ ਮੈਡਮ ਬਾਹਰ ਚਲੇ ਜਾਓ, ਲੇਕਿਨ ਸਵਾਤੀ ਜੋ ਹੈ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਮੈਂ ਹੁਣੇ ਇੱਕ ਸੌ ਬਾਰਾਂ ਤੇ ਫੋਨ ਕਰ ਦਿੱਤਾ ਹੈ, ਪੁਲਿਸ ਨੂੰ ਆਉਣ ਦਿਓ, ਫਿਰ ਹੁਣ ਗੱਲ ਕਰਦੇ ਹਾਂ। ਤਾਂ ਦੱਸੇ ਕਿ ਰਾਜ ਸਭਾ ਮੈਂਬਰ Swati Maliwal, ਆਮ ਆਦਮੀ ਪਾਰਟੀ ਦੀ ਮੈਂਬਰ, ਉਸ ਨਾਲ ਕੁੱਟਮਾਰ ਦੇ ਮਾਮਲੇ ਦੇ ਵਿੱਚ ਸੀਐਮ ਕੇਜਰੀਵਾਲ ਦੇ ਨਿੱਜੀ ਸਕੱਤਰ ਪੀਏ ਜੋ ਹੈ ਵਿਭਵ ਕੁਮਾਰ ਤੇ ਗੰਭੀਰ ਦੋਸ਼ ਜੋ ਹੈ Swati Maliwal ਦੇ ਵੱਲੋਂ ਲਗਾਏ ਜਾਂਦੇ ਨੇ। ਸ਼ਿਕਾਇਤ ਦੇ ਵਿੱਚ ਸਿਰਫ ਜੋ ਹੈ ਵਿਭਵ ਨੂੰ ਹੀ ਮੁਲਜ਼ਮ ਬਣਾਇਆ ਗਿਆ ਤੇ ਸਵਾਤੀ ਦਾ ਕਹਿਣਾ ਹੈ ਕਿ ਉਸ ਨੂੰ ਜੋ ਹੈ ਬੁਰੀ ਤਰ੍ਹਾਂ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੇ ਲੱਤਾਂ ਮਾਰੀਆਂ ਗਈਆਂ, ਉਸ ਦੇ ਪੇਟ ਦੇ ਵਿੱਚ ਵੀ ਜੋ ਹੈ ਹਮਲਾ ਕੀਤਾ ਗਿਆ ਤੇ ਨਾਲ ਨਾਲ ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਜੋ ਹੈ ਕੁੱਟਿਆ ਗਿਆ ਸੀਗਾ ਸੀਐਮ ਕੇਜਰੀਵਾਲ ਦੇ ਘਰ ਦੇ ਅੰਦਰ, ਰਿਹਾਇਸ਼ ਦੇ ਅੰਦਰ। ਸੋ ਦੱਸੇ ਕਿ ਹੁਣ ਜੋ ਇਹ ਵੀਡੀਓ ਸਾਹਮਣੇ ਆਈ ਹੈ ਇਹ ਸੀਐਮ ਕੇਜਰੀਵਾਲ ਦੇ ਘਰ ਦੇ ਅੰਦਰ ਦੀ ਵੀਡੀਓ ਹੈ, ਡਰਾਇੰਗ ਰੂਮ ਦੀ ਵੀਡੀਓ ਹੈ। ਸੋ ਇਸ ਦੇ ਵਿੱਚ ਨਜ਼ਰ ਆ ਰਿਹਾ, ਤੁਸੀਂ ਵੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ, ਹਾਲਾਂਕਿ ਪੂਰੀ ਕਹਿ ਲਈਏ ਕਿ ਵੀਡੀਓ ਕਲੀਅਰ ਨਹੀਂ ਹੈ, ਲੇਕਿਨ ਉੱਥੇ ਵਿਭਵ ਕੁਮਾਰ ਜੋ ਹੈ ਉਹ ਜਿਹੜਾ ਦਿਖਾਈ ਦੇ ਰਿਹਾ ਤੇ ਨਾਲ ਨਾਲ Swati Maliwal ਦੀ ਆਵਾਜ਼ ਇਹਦੇ ਵਿੱਚ ਜ਼ਰੂਰ ਸੁਣਾਈ ਦੇ ਰਹੀ ਹੈ, ਜੋ ਕਿ ਇਹ ਕਹਿ ਰਹੀ ਹੈ ਵਿਭਵ ਕੁਮਾਰ ਨੂੰ ਕਿ ਮੈਂ ਤੇਰੀ ਨੌਕਰੀ ਖਾ ਲਵਾਂਗੀ ਤੇ ਨਾਲ ਹੀ ਨਾਲ ਜੋ ਹੈ ਉਸ ਤੋਂ ਬਾਅਦ ਗੰਜਾ ਵੀ ਕਿਹਾ ਜਾ ਰਿਹਾ ਹੈ ਉਸ ਦੇ ਵੱਲੋਂ, Swati Maliwal ਦੇ ਵੱਲੋਂ ਵਿਭਵ ਕੁਮਾਰ ਨੂੰ। ਸੋ ਦੱਸਦੇ ਕਿ ਇਹ ਪੂਰੀ ਹੁਣ ਵੀਡੀਓ ਜੋ ਹੈ ਸਾਹਮਣੇ ਆ ਚੁੱਕੀ ਹੈ, ਹਾਲਾਂਕਿ ਪੁਸ਼ਟੀ ਇਸ ਦੀ ਨਹੀਂ ਕੀਤੀ ਜਾ ਰਹੀ, ਲੇਕਿਨ ਸੋਸ਼ਲ ਮੀਡੀਆ ਤੇ ਹੁਣ ਇਹ ਵੀਡੀਓ ਲਗਾਤਾਰ ਤੁਹਾਨੂੰ ਦੱਸਦੇ ਕਿ ਵਾਇਰਲ ਹੋ ਰਹੀ ਹੈ ਤੇ ਨਾਲ ਹੀ ਨਾਲ Swati Maliwal ਦਾ ਕੇਸ ਜੋ ਹੈ, ਇਹ ਮਾਮਲਾ ਜੋ ਹੈ ਕੁੱਟਮਾਰ ਦਾ ਹੁਣ ਹੋਰ ਪੇਚੀਦਾ ਹੁੰਦਾ ਜਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਨਵੀਆਂ-ਨਵੀਆਂ ਅਪਡੇਟਸ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਇਸ ਤੋਂ ਪਹਿਲਾਂ ਦੱਸਦੇ ਕਿ ਐਫ ਆਈ ਆਰ ਵੀ ਜੋ ਹੈ ਉਸ ਦੀ ਕਾਪੀ ਵੀ ਸਾਹਮਣੇ ਆਂਦੀ ਹੈ ਕਿ ਜੋ Swati Maliwal ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ ਉਸ ਦੇ ਵਿੱਚ ਵੀ ਵੱਡੇ ਖੁਲਾਸੇ ਜੋ ਹੈ ਮਾਲੀਵਾਲ ਦੇ ਵੱਲੋਂ ਕੀਤੇ ਗਏ ਨੇ। ਕਿਹਾ ਜਾਂਦਾ ਹੈ ਕਿ ਉੱਥੇ ਜੋ ਹੈ ਕੁੱਟਮਾਰ ਕੀਤੀ ਗਈ ਹੈ ਉਸ ਦੇ ਨਾਲ ਤੇ ਉਸ ਦੇ ਲੱਤਾਂ ਮਾਰੀਆਂ ਗਈਆਂ, ਉਸ ਦੇ ਪੇਟ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਤੇ ਨਾਲ ਨਾਲ ਜੋ ਹੈ ਉਸ ਦੇ ਕੱਪੜਿਆਂ ਦੇ ਨਾਲ ਵੀ ਤੁਹਾਨੂੰ ਦੱਸੇ ਕਿ ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਕੱਪੜੇ ਉੱਪਰ ਖਿੱਚੇ ਜਾਂਦੇ ਨੇ। ਸੋ ਇਸ ਤਰੀਕੇ ਦੀਆਂ ਗੱਲਾਂ ਜੋ ਹੈ ਇਹ ਹੈਰਾਨੀਜਨਕ ਗੱਲਾਂ ਜੋ ਹੈ Swati Maliwal ਦੇ ਵੱਲੋਂ ਆਪਣੀ ਐਫ ਆਈ ਆਰ ਦੇ ਵਿੱਚ ਦੱਸੀਆਂ ਗਈਆਂ ਨੇ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸਿਆ ਕਿ Swati Maliwal ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉੱਥੇ ਉਸ ਨੂੰ ਜੋ ਹੈ ਸੀਐਮ, ਇਹ ਕਿਹਾ ਜਾਂਦਾ ਕਿ ਸੀਐਮ ਕੇਜਰੀਵਾਲ ਜੋ ਹੈ ਘਰ ਦੇ ਵਿੱਚ ਮੌਜੂਦ ਨੇ, ਉਹ ਥੋੜੀ ਦੇਰ ਦੇ ਵਿੱਚ ਤੁਹਾਨੂੰ ਆ ਕੇ ਮਿਲਣਗੇ, ਤੁਸੀਂ ਇੱਥੇ ਵੇਟ ਕਰੋ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਕਿ ਮਾਲੀਵਾਲ ਦੇ ਵੱਲੋਂ ਇਹ ਦੱਸਿਆ ਗਿਆ ਐਫ ਆਈ ਆਰ 'ਚ ਕਿ ਉਹ ਵੇਟ ਕਰਦੀ ਹੈ ਸੋਫੇ ਤੇ ਬੈਠ ਕੇ ਡਰਾਇੰਗ ਰੂਮ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਜੋ ਹੈ ਵਿਭਵ ਕੁਮਾਰ ਜੋ ਹੈ ਉੱਥੇ ਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਬਦਸਲੂਕੀ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਲੇਕਿਨ ਇਸ ਸਭ ਦੇ ਵਿਚਕਾਰ ਕੇਜਰੀਵਾਲ ਉੱਥੇ ਨਹੀਂ ਆਉਂਦੇ। ਸੋ ਦੱਸਦੇ ਕਿ ਇਹ ਕਿਤੇ ਨਾ ਕਿਤੇ ਹੁਣ ਹੈਰਾਨੀਜਨਕ ਵਾਲੀ ਗੱਲ ਸਾਹਮਣੇ ਜ਼ਰੂਰ ਆਉਂਦੀ ਹੈ ਕਿ ਹੁਣ ਇੱਥੇ ਇਸ ਸਭ ਦੇ ਵਿਚਕਾਰ ਜੇ ਕੇਜਰੀਵਾਲ ਘਰ ਦੇ ਵਿੱਚ ਮੌਜੂਦ ਸਨ ਤਾਂ ਉਹ ਉੱਥੇ ਕਿਉਂ ਨਹੀਂ ਆਏ, ਉਹਨਾਂ ਦੇ ਵੱਲੋਂ Swati Maliwal ਨੂੰ ਕਿਉਂ ਨਹੀਂ ਬਚਾਇਆ ਗਿਆ? ਜੇਕਰ ਇਹ ਸਾਰੀਆਂ ਗੱਲਾਂ ਜੋ ਹੈ ਸੱਚ ਹੁੰਦੀਆਂ ਨੇ ਤਾਂ ਇਸ ਦੇ ਵਿੱਚ ਕਹਿ ਲਏ ਕਿ ਕੇਜਰੀਵਾਲ ਦਾ ਵੱਡਾ ਇੱਕ ਇੱਥੇ ਜ਼ਰੂਰ ਉਹਨਾਂ ਨੂੰ ਲੈ ਕੇ ਸਵਾਲੀਆ ਨਿਸ਼ਾਨ ਜ਼ਰਾ ਖੜੇ ਹੋਣਗੇ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸੇ ਕਿ ਹੁਣ ਇਹ ਵੀਡੀਓ ਵੀ ਸਾਹਮਣੇ ਆਈ ਹੈ, ਇਸ ਤੋਂ ਪਹਿਲਾਂ ਐਫ ਆਈ ਆਰ the copy ਸਾਹਮਣੇ ਆਂਦੀ ਹੈ। ਤਾਂ ਹੁਣ ਤੁਹਾਨੂੰ ਦੱਸੇ ਕਿ Swati Maliwal ਦੇ ਵੱਲੋਂ ਆਪ ਵੀ ਟਵੀਟ ਕੀਤਾ ਗਿਆ, ਉਹਨਾਂ ਦੇ ਵੱਲੋਂ ਟਵੀਟ ਕਰਕੇ ਜੋ ਹੈ ਕਿਹਾ ਗਿਆ ਹੈ ਕਿ ਹਰ ਵਾਰ ਦੀ ਤਰ੍ਹਾਂ ਜੋ ਹੈ ਇੱਥੇ ਵੀ ਇਹ ਰਾਜਨੀਤਿਕ ਹਿਟਮੈਨ ਜੋ ਹੈ ਆਪਣੇ ਆਪ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ। ਉਹਨਾਂ Swati Maliwal ਨੇ ਲਿਖਿਆ ਹੈ ਕਿ ਆਪਣੇ ਜੋ ਲੋਗੋਂ ਸੇ ਟਵੀਟਸ ਕਰਵਾ ਕੇ ਤੇ ਨਾਲ ਨਾਲ ਜੋ ਹੈ ਬਿਨਾਂ ਸੰਦਰਭ ਦੀ ਵੀਡੀਓ ਜੋ ਹੈ ਇਹ ਚਲਾਈ ਜਾ ਰਹੀ ਹੈ, ਜੋ ਕਿ ਬਿਲਕੁਲ ਗਲਤ ਹੈ। ਉਹਨਾਂ ਕਿਹਾ ਹੈ ਕਿ ਇਹ ਜਿਹੜਾ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਉਹਨਾਂ ਇਹ ਵੀ ਲਿਖਿਆ ਹੈ ਕਿ ਕੋਈ किसी को पीटते हुए वीडियो बनाता है भला, घर के अंदर की और कमरे की ਸੀ C T V footage की जांच होते ही सत्य सबके सामने होगा। ਇਹ ਗੱਲ ਜੋ ਹੈ Swati Maliwal ਦੇ ਵੱਲੋਂ ਲਿਖੀ ਗਈ ਹੈ ਆਪਣੇ ਟਵਿੱਟਰ ਦੇ ਅਕਾਊਂਟ ਤੇ। ਉਹਨਾਂ ਕਿਹਾ ਹੈ ਕਿ ਇਹ ਹੁਣ ਇਸ ਦੀ ਜਾਂਚ ਹੋਵੇਗੀ, ਜੋ ਵੀਡੀਓ ਤੁਸੀਂ ਵਾਇਰਲ ਕਰ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ। Swati Maliwal ਨੇ ਕਿਹਾ ਹੈ ਕਿ ਇਸ ਦੀ ਜਾਂਚ ਹੋਵੇਗੀ ਤਾਂ ਸਾਰਾ ਸੱਚ ਜੋ ਹੈ ਉਹ ਸਾਹਮਣੇ ਆ ਜਾਏਗਾ। ਸੋ ਦੱਸੇ ਕਿ ਹੁਣ ਕੀ ਕੁਝ ਇਸ ਕੇਸ ਦੇ ਵਿੱਚ ਹੋਰ ਵੱਡੇ ਖੁਲਾਸੇ ਹੁੰਦੇ ਨੇ ਉਹ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਮਾਮਲਾ ਹੁਣ ਭਖਦਾ ਜਾ ਰਿਹਾ ਹੈ, ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ। ਤਾਂ ਹੁਣ ਵੀਡੀਓ ਵੀ ਹੈ ਉਹ ਵੀ ਸਾਹਮਣੇ ਆ ਚੁੱਕਾ ਹੈ, ਉਹ ਵੀਡੀਓ ਵੀ ਹੈ ਜਿਹੜਾ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਇਸ ਦੇ ਵਿੱਚ Swati Maliwal ਬੋਲਦੀ ਹੋਈ ਨਜ਼ਰ ਆਉਂਦੀ ਹੈ। ਤਾਂ ਉਸ ਤੋਂ ਬਾਅਦ ਜੋ ਉੱਥੇ ਕਰਮਚਾਰੀ ਸੀਗੇ, ਕੇਜਰੀਵਾਲ ਦਾ ਪੀਏ ਸੀਗਾ ਮੌਜੂਦ ਵਿਭਵ ਕੁਮਾਰ, ਉਸ ਦੇ ਵੱਲੋਂ ਕੀ ਕੁਝ ਗੱਲਾਂ ਕਹੀਆਂ ਜਾ ਰਹੀਆਂ ਸੀਗੀਆਂ, ਤਾਂ ਉਹ ਵੀ ਜੋ ਵੀਡੀਓ ਹੈ ਉਹ ਤੁਸੀਂ ਵੇਖ ਸਕਦੇ ਹੋ।
ऐसे ना बोले आप parliament
I will not, I will not, I will do it, I will do it. आज मैं इन लोगों को सबको बताऊं।
आप बता देना, वो बात वो आपका हेडेक है।
हाँ, बिल्कुल। आप मेरे को डीसीपी से बात करेंगे अभी अभी के अभी।
प्लीज प्लीज अभी करा रहे हैं, आप आइए, आप आइए ना।
मैं आप मैं नहीं, मैं एसएचओ सिविल लाइन से बात करूंगी पहले, नहीं, अब यही होगा, यही होगा और जो करना है करो।
नहीं नहीं, हम यहाँ नहीं कर सकते बात।
और तुम्हारी भी नौकरी खाऊंगी अगर मेरे को टच करा।
इसी बोलो।
तो तभी तो कह रहे हैं हम हम हम्बली रिक्वेस्ट कर रहे हैं।
हाँ, तो इसलिए कह रही हूँ ना, मैंने अभी वन वन टू पे कॉल कर दी है, let the police come, उसके बाद मैं बात करूंगी।
तो पुलिस भी तो बाहर ही आएगी, वो यहाँ तक नहीं आएगी ना।
नहीं, कुछ नहीं होता, अब अंदर ही आएगी, जो होगा अब तमाशा होगा ना।
Please please come with me please.
आ जाओ मैडम, बाहर चलो।
आ जाओ मैम, प्लीज।
ए, उठा के फेंक ना, उठा के फेंक,
मैम, रिक्वेस्ट करें आपसे।
हम तो रिक्वेस्ट कर रहे हैं, आप पढ़े लिखे लोग हैं, आपके साथ ऐसा थोड़ा करेंगे।
फेंक के फेंक दे, आज फेंक दो, आज ही फेंकती हूँ। हम पढ़े लिखे हैं, ये गंजा
नहीं नहीं लोग मैडम जी
मैम मैम प्लीज प्लीज, आप ऐसा ना बोलें, आप ऐसा ना बोलें,
just because you are C C T V camera.
क्योंकि आपसे भी ऐसे कोई नहीं बोलेगा।
नो।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਕਿ Swati Maliwal ਦੇ ਕੇਸ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, Swati Maliwal ਦੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਜੋ ਹੈ ਇੱਕ ਹੁਣ ਵੀਡੀਓ ਸਾਹਮਣੇ ਆ ਚੁੱਕੀ ਹੈ ਜੋ ਕਿ ਕੇਜਰੀਵਾਲ ਦੇ ਅੰਦਰ ਜੋ ਘਰ ਹੈ ਉਸ ਦਾ ਉਸ ਦੇ ਅੰਦਰ ਦੀ ਵੀਡੀਓ ਹੈ। ਸੋ ਦੱਸੇ ਕਿ Swati Maliwal ਨਾਲ ਬਦਸਲੂਕੀ ਅਤੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਤੇਰਾਂ ਮਈ ਦਾ ਹੈ ਅਤੇ ਮੁੱਖ ਮੰਤਰੀ ਕੇਜਰੀਵਾਲ ਦੀ ਰਿਹਾਇਸ਼ ਦੇ ਅੰਦਰ ਦਾ ਦੱਸਿਆ ਜਾ ਰਿਹਾ। ਹਾਲਾਂਕਿ Ajit ਅਦਾਰਾ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ Swati Maliwal ਸੀਐਮ ਹਾਊਸ ਦੇ ਅੰਦਰ ਬੈਠੀ ਹੈ, ਜਿੱਥੇ ਕੁਝ ਕਰਮਚਾਰੀ ਉਹਨਾਂ ਨੂੰ ਬਾਹਰ ਜਾਣ ਦੇ ਲਈ ਕਹਿ ਰਹੇ ਹਨ, ਜਿਸ ਦੇ ਵਿੱਚ ਪੀਏ ਬਿਭਵ ਕੁਮਾਰ ਵੀ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਉੱਥੇ ਖੜਾ ਹੋਇਆ। ਸੋ ਦੱਸੇ ਕਿ ਇਸ ਦੌਰਾਨ ਜੋ ਹੈ ਉਹ ਬਿਭਵ ਤੇ ਗੁੱਸੇ ਦੇ ਵਿੱਚ ਨਜ਼ਰ ਆ ਰਹੀ ਹੈ, ਗੁੱਸੇ ਦੇ ਵਿੱਚ ਬੋਲਦੀ ਹੋਈ ਨਜ਼ਰ ਆ ਰਹੀ ਹੈ। ਉਹ ਕਹਿੰਦੀ ਹੈ ਕਿ ਮੈਂ ਤੁਹਾਡੀ ਨੌਕਰੀ ਵੀ ਖਾ ਲਵਾਂਗੀ। ਸੋ ਇਹ ਜੋ ਹੈ ਉਸ Swati Maliwal ਦੇ ਵੱਲੋਂ ਕਿਹਾ ਜਾ ਰਿਹਾ ਤੇ ਇਸ ਦੌਰਾਨ ਉੱਥੇ ਮੌਜੂਦ ਜਿਹੜੇ ਕਰਮਚਾਰੀ ਨੇ ਉਹ ਸਵਾਤੀ ਨੂੰ ਬੇਨਤੀਆਂ ਕਰਦੇ ਵੀ ਨਜ਼ਰ ਆ ਰਹੇ ਨੇ ਕਿ ਤੁਸੀਂ ਇੱਥੋਂ ਮੈਡਮ ਬਾਹਰ ਚਲੇ ਜਾਓ, ਲੇਕਿਨ ਸਵਾਤੀ ਜੋ ਹੈ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਮੈਂ ਹੁਣੇ ਇੱਕ ਸੌ ਬਾਰਾਂ ਤੇ ਫੋਨ ਕਰ ਦਿੱਤਾ ਹੈ, ਪੁਲਿਸ ਨੂੰ ਆਉਣ ਦਿਓ, ਫਿਰ ਹੁਣ ਗੱਲ ਕਰਦੇ ਹਾਂ। ਤਾਂ ਦੱਸੇ ਕਿ ਰਾਜ ਸਭਾ ਮੈਂਬਰ Swati Maliwal, ਆਮ ਆਦਮੀ ਪਾਰਟੀ ਦੀ ਮੈਂਬਰ, ਉਸ ਨਾਲ ਕੁੱਟਮਾਰ ਦੇ ਮਾਮਲੇ ਦੇ ਵਿੱਚ ਸੀਐਮ ਕੇਜਰੀਵਾਲ ਦੇ ਨਿੱਜੀ ਸਕੱਤਰ ਪੀਏ ਜੋ ਹੈ ਵਿਭਵ ਕੁਮਾਰ ਤੇ ਗੰਭੀਰ ਦੋਸ਼ ਜੋ ਹੈ Swati Maliwal ਦੇ ਵੱਲੋਂ ਲਗਾਏ ਜਾਂਦੇ ਨੇ। ਸ਼ਿਕਾਇਤ ਦੇ ਵਿੱਚ ਸਿਰਫ ਜੋ ਹੈ ਵਿਭਵ ਨੂੰ ਹੀ ਮੁਲਜ਼ਮ ਬਣਾਇਆ ਗਿਆ ਹੈ ਤੇ ਸਵਾਤੀ ਦਾ ਕਹਿਣਾ ਹੈ ਕਿ ਉਸ ਨੂੰ ਜੋ ਹੈ ਬੁਰੀ ਤਰ੍ਹਾਂ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੇ ਲੱਤਾਂ ਮਾਰੀਆਂ ਗਈਆਂ, ਉਸ ਦੇ ਪੇਟ ਦੇ ਵਿੱਚ ਵੀ ਜੋ ਹੈ ਹਮਲਾ ਕੀਤਾ ਗਿਆ ਤੇ ਨਾਲ ਨਾਲ ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਜੋ ਹੈ ਕੁੱਟਿਆ ਗਿਆ ਸੀਗਾ ਸੀਐਮ ਕੇਜਰੀਵਾਲ ਦੇ ਘਰ ਦੇ ਅੰਦਰ, ਰਿਹਾਇਸ਼ ਦੇ ਅੰਦਰ। ਸੋ ਦੱਸੇ ਕਿ ਹੁਣ ਜੋ ਇਹ ਵੀਡੀਓ ਸਾਹਮਣੇ ਆਈ ਹੈ ਇਹ ਸੀਐਮ ਕੇਜਰੀਵਾਲ ਦੇ ਘਰ ਦੇ ਅੰਦਰ ਦੀ ਵੀਡੀਓ ਹੈ, ਡਰਾਇੰਗ ਰੂਮ ਦੀ ਵੀਡੀਓ ਹੈ। ਸੋ ਇਸ ਦੇ ਵਿੱਚ ਨਜ਼ਰ ਆ ਰਿਹਾ, ਤੁਸੀਂ ਵੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ, ਹਾਲਾਂਕਿ ਪੂਰੀ ਕਹਿ ਲਈਏ ਕਿ ਵੀਡੀਓ ਕਲੀਅਰ ਨਹੀਂ ਹੈ, ਲੇਕਿਨ ਉੱਥੇ ਵਿਭਵ ਕੁਮਾਰ ਜੋ ਹੈ ਉਹ ਜਿਹੜਾ ਦਿਖਾਈ ਦੇ ਰਿਹਾ ਤੇ ਨਾਲ ਨਾਲ Swati Maliwal ਦੀ ਆਵਾਜ਼ ਇਹਦੇ ਵਿੱਚ ਜ਼ਰੂਰ ਸੁਣਾਈ ਦੇ ਰਹੀ ਹੈ, ਜੋ ਕਿ ਇਹ ਕਹਿ ਰਹੀ ਹੈ ਵਿਭਵ ਕੁਮਾਰ ਨੂੰ ਕਿ ਮੈਂ ਤੇਰੀ ਨੌਕਰੀ ਖਾ ਲਵਾਂਗੀ ਤੇ ਨਾਲ ਹੀ ਨਾਲ ਜੋ ਹੈ ਉਸ ਤੋਂ ਬਾਅਦ ਗੰਜਾ ਵੀ ਕਿਹਾ ਜਾ ਰਿਹਾ ਹੈ ਉਸ ਦੇ ਵੱਲੋਂ, Swati Maliwal ਦੇ ਵੱਲੋਂ ਵਿਭਵ ਕੁਮਾਰ ਨੂੰ। ਸੋ ਦੱਸਦੇ ਕਿ ਇਹ ਪੂਰੀ ਹੁਣ ਵੀਡੀਓ ਜੋ ਹੈ ਸਾਹਮਣੇ ਆ ਚੁੱਕੀ ਹੈ। ਹਾਲਾਂਕਿ ਪੁਸ਼ਟੀ ਇਸ ਦੀ ਨਹੀਂ ਕੀਤੀ ਜਾ ਰਹੀ, ਲੇਕਿਨ ਸੋਸ਼ਲ ਮੀਡੀਆ ਤੇ ਹੁਣ ਇਹ ਵੀਡੀਓ ਲਗਾਤਾਰ ਤੁਹਾਨੂੰ ਦੱਸਦੇ ਕਿ ਵਾਇਰਲ ਹੋ ਰਹੀ ਹੈ ਤੇ ਨਾਲ ਹੀ ਨਾਲ Swati Maliwal ਦਾ ਕੇਸ ਜੋ ਹੈ, ਇਹ ਮਾਮਲਾ ਜੋ ਹੈ ਕੁੱਟਮਾਰ ਦਾ ਹੁਣ ਹੋਰ ਪੇਚੀਦਾ ਹੁੰਦਾ ਜਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਨਵੀਆਂ-ਨਵੀਆਂ ਅਪਡੇਟਸ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਇਸ ਤੋਂ ਪਹਿਲਾਂ ਦੱਸਦੇ ਕਿ ਐਫ ਆਈ ਆਰ ਵੀ ਜੋ ਹੈ ਉਸ ਦੀ ਕਾਪੀ ਵੀ ਸਾਹਮਣੇ ਆਂਦੀ ਹੈ ਕਿ ਜੋ Swati Maliwal ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ, ਉਸ ਦੇ ਵਿੱਚ ਵੀ ਵੱਡੇ ਖੁਲਾਸੇ ਜੋ ਹੈ ਮਾਲੀਵਾਲ ਦੇ ਵੱਲੋਂ ਕੀਤੇ ਗਏ ਨੇ। ਕਿਹਾ ਜਾਂਦਾ ਹੈ ਕਿ ਉੱਥੇ ਜੋ ਹੈ ਕੁੱਟਮਾਰ ਕੀਤੀ ਗਈ ਹੈ ਉਸ ਦੇ ਨਾਲ ਤੇ ਉਸ ਦੇ ਲੱਤਾਂ ਮਾਰੀਆਂ ਗਈਆਂ, ਉਸ ਦੇ ਪੇਟ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਤੇ ਨਾਲ ਨਾਲ ਜੋ ਹੈ ਉਸ ਦੇ ਕੱਪੜਿਆਂ ਦੇ ਨਾਲ ਵੀ ਤੁਹਾਨੂੰ ਦੱਸੇ ਕਿ ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਕੱਪੜੇ ਉੱਪਰ ਖਿੱਚੇ ਜਾਂਦੇ ਨੇ। ਸੋ ਇਸ ਤਰੀਕੇ ਦੀਆਂ ਗੱਲਾਂ ਜੋ ਹੈ, ਇਹ ਹੈਰਾਨੀਜਨਕ ਗੱਲਾਂ ਜੋ ਹੈ Swati Maliwal ਦੇ ਵੱਲੋਂ ਆਪਣੀ ਐਫ ਆਈ ਆਰ ਦੇ ਵਿੱਚ ਦੱਸੀਆਂ ਗਈਆਂ ਨੇ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸੇ ਕਿ Swati Maliwal ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉੱਥੇ ਉਸ ਨੂੰ ਜੋ ਹੈ ਸੀਐਮ, ਇਹ ਕਿਹਾ ਜਾਂਦਾ ਕਿ ਸੀਐਮ ਕੇਜਰੀਵਾਲ ਜੋ ਹੈ ਘਰ ਦੇ ਵਿੱਚ ਮੌਜੂਦ ਨੇ, ਉਹ ਥੋੜੀ ਦੇਰ ਦੇ ਵਿੱਚ ਤੁਹਾਨੂੰ ਆ ਕੇ ਮਿਲਣਗੇ, ਤੁਸੀਂ ਇੱਥੇ ਵੇਟ ਕਰੋ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਕਿ ਮਾਲੀਵਾਲ ਦੇ ਵੱਲੋਂ ਇਹ ਦੱਸਿਆ ਗਿਆ ਐਫ ਆਈ ਆਰ 'ਚ ਕਿ ਉਹ ਵੇਟ ਕਰਦੀ ਹੈ ਸੋਫੇ ਤੇ ਬੈਠ ਕੇ ਡਰਾਇੰਗ ਰੂਮ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਜੋ ਹੈ ਵਿਭਵ ਕੁਮਾਰ ਜੋ ਹੈ ਉੱਥੇ ਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਬਦਸਲੂਕੀ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਲੇਕਿਨ ਇਸ ਸਭ ਦੇ ਵਿਚਕਾਰ ਕੇਜਰੀਵਾਲ ਉੱਥੇ ਨਹੀਂ ਆਉਂਦੇ। ਸੋ ਦੱਸਦੇ ਕਿ ਇਹ ਕਿਤੇ ਨਾ ਕਿਤੇ ਹੁਣ ਹੈਰਾਨੀਜਨਕ ਵਾਲੀ ਗੱਲ ਸਾਹਮਣੇ ਜ਼ਰੂਰ ਆਉਂਦੀ ਹੈ ਕਿ ਹੁਣ ਇੱਥੇ ਇਸ ਸਭ ਦੇ ਵਿਚਕਾਰ ਜੇ ਕੇਜਰੀਵਾਲ ਘਰ ਦੇ ਵਿੱਚ ਮੌਜੂਦ ਸਨ ਤਾਂ ਉਹ ਉੱਥੇ ਕਿਉਂ ਨਹੀਂ ਆਏ, ਉਹਨਾਂ ਦੇ ਵੱਲੋਂ Swati Maliwal ਨੂੰ ਕਿਉਂ ਨਹੀਂ ਬਚਾਇਆ ਗਿਆ? ਜੇਕਰ ਇਹ ਸਾਰੀਆਂ ਗੱਲਾਂ ਜੋ ਹੈ ਸੱਚ ਹੁੰਦੀਆਂ ਨੇ ਤਾਂ ਇਸ ਦੇ ਵਿੱਚ ਕਹਿ ਲੈ ਕਿ ਕੇਜਰੀਵਾਲ ਦਾ ਵੱਡਾ ਇੱਕ ਇੱਥੇ ਜ਼ਰੂਰ ਉਹਨਾਂ ਨੂੰ ਲੈ ਕੇ ਸਵਾਲੀਆ ਨਿਸ਼ਾਨ ਜ਼ਰਾ ਖੜੇ ਹੋਣਗੇ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸੇ ਕਿ ਹੁਣ ਇਹ ਵੀਡੀਓ ਵੀ ਸਾਹਮਣੇ ਆਈ ਹੈ, ਇਸ ਤੋਂ ਪਹਿਲਾਂ ਐਫ ਆਈ ਆਰ the copy ਸਾਹਮਣੇ ਆਂਦੀ ਹੈ। ਤਾਂ ਹੁਣ ਤੁਹਾਨੂੰ ਦੱਸੇ ਕਿ Swati Maliwal ਦੇ ਵੱਲੋਂ ਆਪ ਵੀ ਟਵੀਟ ਕੀਤਾ ਗਿਆ। ਉਹਨਾਂ ਦੇ ਵੱਲੋਂ ਟਵੀਟ ਕਰਕੇ ਜੋ ਹੈ ਕਿਹਾ ਗਿਆ ਹੈ ਕਿ ਹਰ ਵਾਰ ਦੀ ਤਰ੍ਹਾਂ ਜੋ ਹੈ ਇੱਥੇ ਵੀ ਇਹ ਰਾਜਨੀਤਿਕ ਹਿਟਮੈਨ ਜੋ ਹੈ ਆਪਣੇ ਆਪ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ। ਉਹਨਾਂ Swati Maliwal ਨੇ ਲਿਖਿਆ ਹੈ ਕਿ ਆਪਣੇ ਜੋ ਲੋਗੋਂ ਸੇ ਟਵੀਟਸ ਕਰਵਾ ਕੇ ਤੇ ਨਾਲ ਹੀ ਨਾਲ ਜੋ ਹੈ ਬਿਨਾਂ ਸੰਦਰਭ ਦੀ ਵੀਡੀਓ ਜੋ ਹੈ ਇਹ ਚਲਾਈ ਜਾ ਰਹੀ ਹੈ, ਜੋ ਕਿ ਬਿਲਕੁਲ ਗਲਤ ਹੈ। ਉਹਨਾਂ ਕਿਹਾ ਹੈ ਕਿ ਇਹ ਜਿਹੜਾ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਉਹਨਾਂ ਇਹ ਵੀ ਲਿਖਿਆ ਹੈ ਕਿ ਕੋਈ किसी को पीटते हुए वीडियो बनाता है भला, घर के अंदर की और कमरे की ਸੀ C T V footage की जांच होते ही सत्य सबके सामने होगा। ਇਹ ਗੱਲ ਜੋ ਹੈ Swati Maliwal ਦੇ ਵੱਲੋਂ ਲਿਖੀ ਗਈ ਹੈ ਆਪਣੇ ਟਵਿੱਟਰ ਦੇ ਅਕਾਊਂਟ ਤੇ। ਉਹਨਾਂ ਕਿਹਾ ਹੈ ਕਿ ਇਹ ਹੁਣ ਇਸ ਦੀ ਜਾਂਚ ਹੋਵੇਗੀ, ਜੋ ਵੀਡੀਓ ਤੁਸੀਂ ਵਾਇਰਲ ਕਰ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ। Swati Maliwal ਨੇ ਕਿਹਾ ਹੈ ਕਿ ਇਸ ਦੀ ਜਾਂਚ ਹੋਵੇਗੀ ਤਾਂ ਸਾਰਾ ਸੱਚ ਜੋ ਹੈ ਉਹ ਸਾਹਮਣੇ ਆ ਜਾਏਗਾ। ਸੋ ਦੱਸੇ ਕਿ ਹੁਣ ਕੀ ਕੁਝ ਇਸ ਕੇਸ ਦੇ ਵਿੱਚ ਹੋਰ ਵੱਡੇ ਖੁਲਾਸੇ ਹੁੰਦੇ ਨੇ, ਉਹ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਮਾਮਲਾ ਹੁਣ ਭਖਦਾ ਜਾ ਰਿਹਾ ਹੈ, ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ। ਤਾਂ ਹੁਣ ਵੀਡੀਓ ਵੀ ਹੈ ਉਹ ਵੀ ਸਾਹਮਣੇ ਆ ਚੁੱਕਾ ਹੈ। ਉਹ ਵੀਡੀਓ ਵੀ ਹੈ ਜਿਹੜਾ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਇਸ ਦੇ ਵਿੱਚ Swati Maliwal ਬੋਲਦੀ ਹੋਈ ਨਜ਼ਰ ਆਉਂਦੀ ਹੈ। ਤਾਂ ਉਸ ਤੋਂ ਬਾਅਦ ਜੋ ਉੱਥੇ ਕਰਮਚਾਰੀ ਸੀਗੇ, ਕੇਜਰੀਵਾਲ ਦਾ ਪੀਏ ਸੀਗਾ ਮੌਜੂਦ ਵਿਭਵ ਕੁਮਾਰ, ਉਸ ਦੇ ਵੱਲੋਂ ਕੀ ਕੁਝ ਗੱਲਾਂ ਕਹੀਆਂ ਜਾ ਰਹੀਆਂ ਸੀਗੀਆਂ, ਤਾਂ ਉਹ ਵੀ ਜੋ ਵੀਡੀਓ ਹੈ ਉਹ ਤੁਸੀਂ ਵੇਖ ਸਕਦੇ ਹੋ।
आप
I will not, I will not, I will do it, I will do it. आज मैं इन लोगों को सबको बताऊं।
हाँ, बता देना, वो बात वो आपका हेडेक है।
हाँ बिल्कुल, आप मेरे को डीसीपी से बात कराइए अभी अभी के।
प्लीज प्लीज अभी करा रहे हैं, आप आइए, आप आइए ना।
मैं आप उधर आ जाओ। नहीं, मैं एसएचओ सिविल लाइन से बात करूंगी पहले, उसके बाद।
नहीं नहीं, हम यहाँ नहीं कर सकते बात।
नहीं, अब यही होगा, यही होगा और जो करना है करो। और तुम्हारी भी नौकरी खाऊंगी अगर मेरे को टच करा।
तो तभी तो कह रहे हैं हम हम हम्बली रिक्वेस्ट कर रहे हैं,
हाँ तो इसलिए कह रही हूँ ना, मैंने अभी वन वन टू पे कॉल कर दिया, let the police come, उसके बाद मैं बात करूंगी।
तो पुलिस भी तो बाहर ही आएगी, वो यहाँ तक नहीं आएगी ना।
नहीं, कुछ नहीं होगा, अब अंदर ही आएगी, जो होगा अब तमाशा होगा।
Please please come with me please.
आ जाओ मैडम, बाहर चलो।
आ जाओ मैम, प्लीज।
ए, उठा के फेंक ना, उठा के फेंक,
मैम, रिक्वेस्ट करें आपसे।
अरे हम तो रिक्वेस्ट कर रहे हैं, आप पढ़े लिखे लोग हैं, आपके साथ ऐसा थोड़ा करेंगे।
फेंक दे, फेंक दे, आज फेंक दो, आज मैं देखती हूँ। हम पढ़े लिखे, ये गंजा
नहीं नहीं, नहीं मैडम नहीं,
मैम, प्लीज आप ऐसा ना बोलें, आप ऐसा ना बोलें,
just because you are C C T V camera.
क्योंकि आपसे भी ऐसे कोई नहीं बोलेगा।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਕਿ Swati Maliwal ਦੇ ਕੇਸ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, Swati Maliwal ਦੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਜੋ ਹੈ ਇੱਕ ਹੁਣ ਵੀਡੀਓ ਸਾਹਮਣੇ ਆ ਚੁੱਕੀ ਹੈ ਜੋ ਕਿ ਕੇਜਰੀਵਾਲ ਦੇ ਅੰਦਰ ਜੋ ਘਰ ਹੈ ਉਸ ਦਾ ਉਸ ਦੇ ਅੰਦਰ ਦੀ ਵੀਡੀਓ ਹੈ। ਸੋ ਦੱਸੇ ਕਿ Swati Maliwal ਨਾਲ ਬਦਸਲੂਕੀ ਅਤੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਤੇਰਾਂ ਮਈ ਦਾ ਹੈ ਅਤੇ ਮੁੱਖ ਮੰਤਰੀ ਕੇਜਰੀਵਾਲ ਦੀ ਰਿਹਾਇਸ਼ ਦੇ ਅੰਦਰ ਦਾ ਦੱਸਿਆ ਜਾ ਰਿਹਾ। ਹਾਲਾਂਕਿ Ajit ਅਦਾਰਾ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ Swati Maliwal ਸੀਐਮ ਹਾਊਸ ਦੇ ਅੰਦਰ ਬੈਠੀ ਹੈ, ਜਿੱਥੇ ਕੁਝ ਕਰਮਚਾਰੀ ਉਹਨਾਂ ਨੂੰ ਬਾਹਰ ਜਾਣ ਦੇ ਲਈ ਕਹਿ ਰਹੇ ਹਨ, ਜਿਸ ਦੇ ਵਿੱਚ ਪੀਏ ਵਿਭਵ ਕੁਮਾਰ ਵੀ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਉੱਥੇ ਖੜਾ ਹੋਇਆ। ਸੋ ਦੱਸੇ ਕਿ ਇਸ ਦੌਰਾਨ ਜੋ ਹੈ ਉਹ ਵਿਭਵ ਤੇ ਗੁੱਸੇ ਦੇ ਵਿੱਚ ਨਜ਼ਰ ਆ ਰਹੀ ਹੈ, ਗੁੱਸੇ ਦੇ ਵਿੱਚ ਬੋਲਦੀ ਹੋਈ ਨਜ਼ਰ ਆ ਰਹੀ ਹੈ। ਉਹ ਕਹਿੰਦੀ ਹੈ ਕਿ ਮੈਂ ਤੁਹਾਡੀ ਨੌਕਰੀ ਵੀ ਖਾ ਲਵਾਂਗੀ। ਸੋ ਇਹ ਜੋ ਹੈ ਉਸ Swati Maliwal ਦੇ ਵੱਲੋਂ ਕਿਹਾ ਜਾ ਰਿਹਾ ਤੇ ਇਸ ਦੌਰਾਨ ਉੱਥੇ ਮੌਜੂਦ ਜਿਹੜੇ ਕਰਮਚਾਰੀ ਨੇ ਉਹ ਸਵਾਤੀ ਨੂੰ ਬੇਨਤੀਆਂ ਕਰਦੇ ਵੀ ਨਜ਼ਰ ਆ ਰਹੇ ਨੇ ਕਿ ਤੁਸੀਂ ਇੱਥੋਂ ਮੈਡਮ ਬਾਹਰ ਚਲੇ ਜਾਓ, ਲੇਕਿਨ ਸਵਾਤੀ ਜੋ ਹੈ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਮੈਂ ਹੁਣੇ ਇੱਕ ਸੌ ਬਾਰਾਂ ਤੇ ਫੋਨ ਕਰ ਦਿੱਤਾ ਹੈ, ਪੁਲਿਸ ਨੂੰ ਆਉਣ ਦਿਓ, ਫਿਰ ਹੁਣ ਗੱਲ ਕਰਦੇ ਹਾਂ। ਤਾਂ ਦੱਸੇ ਕਿ ਰਾਜ ਸਭਾ ਮੈਂਬਰ Swati Maliwal, ਆਮ ਆਦਮੀ ਪਾਰਟੀ ਦੀ ਮੈਂਬਰ, ਉਸ ਨਾਲ ਕੁੱਟਮਾਰ ਦੇ ਮਾਮਲੇ ਦੇ ਵਿੱਚ ਸੀਐਮ ਕੇਜਰੀਵਾਲ ਦੇ ਨਿੱਜੀ ਸਕੱਤਰ ਪੀਏ ਜੋ ਹੈ ਵਿਭਵ ਕੁਮਾਰ ਤੇ ਗੰਭੀਰ ਦੋਸ਼ ਜੋ ਹੈ Swati Maliwal ਦੇ ਵੱਲੋਂ ਲਗਾਏ ਜਾਂਦੇ ਨੇ। ਸ਼ਿਕਾਇਤ ਦੇ ਵਿੱਚ ਸਿਰਫ ਜੋ ਹੈ ਵਿਭਵ ਨੂੰ ਹੀ ਮੁਲਜ਼ਮ ਬਣਾਇਆ ਗਿਆ ਹੈ ਤੇ ਸਵਾਤੀ ਦਾ ਕਹਿਣਾ ਹੈ ਕਿ ਉਸ ਨੂੰ ਜੋ ਹੈ ਬੁਰੀ ਤਰ੍ਹਾਂ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੇ ਲੱਤਾਂ ਮਾਰੀਆਂ ਗਈਆਂ, ਉਸ ਦੇ ਪੇਟ ਦੇ ਵਿੱਚ ਵੀ ਜੋ ਹੈ ਹਮਲਾ ਕੀਤਾ ਗਿਆ ਤੇ ਨਾਲ ਨਾਲ ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਜੋ ਹੈ ਕੁੱਟਿਆ ਗਿਆ ਸੀਗਾ ਸੀਐਮ ਕੇਜਰੀਵਾਲ ਦੇ ਘਰ ਦੇ ਅੰਦਰ, ਰਿਹਾਇਸ਼ ਦੇ ਅੰਦਰ। ਸੋ ਦੱਸੇ ਕਿ ਹੁਣ ਜੋ ਇਹ ਵੀਡੀਓ ਸਾਹਮਣੇ ਆਈ ਹੈ ਇਹ ਸੀਐਮ ਕੇਜਰੀਵਾਲ ਦੇ ਘਰ ਦੇ ਅੰਦਰ ਦੀ ਵੀਡੀਓ ਹੈ, ਡਰਾਇੰਗ ਰੂਮ ਦੀ ਵੀਡੀਓ ਹੈ। ਸੋ ਇਸ ਦੇ ਵਿੱਚ ਨਜ਼ਰ ਆ ਰਿਹਾ, ਤੁਸੀਂ ਵੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਹਾਲਾਂਕਿ ਪੂਰੀ ਕਹਿ ਲਈਏ ਕਿ ਵੀਡੀਓ ਕਲੀਅਰ ਨਹੀਂ ਹੈ, ਲੇਕਿਨ ਉੱਥੇ ਵਿਭਵ ਕੁਮਾਰ ਜੋ ਹੈ ਉਹ ਜਿਹੜਾ ਦਿਖਾਈ ਦੇ ਰਿਹਾ ਤੇ ਨਾਲ ਨਾਲ Swati Maliwal ਦੀ ਆਵਾਜ਼ ਇਹਦੇ ਵਿੱਚ ਜ਼ਰੂਰ ਸੁਣਾਈ ਦੇ ਰਹੀ ਹੈ, ਜੋ ਕਿ ਇਹ ਕਹਿ ਰਹੀ ਹੈ ਵਿਭਵ ਕੁਮਾਰ ਨੂੰ ਕਿ ਮੈਂ ਤੇਰੀ ਨੌਕਰੀ ਖਾ ਲਵਾਂਗੀ। ਤੇ ਨਾਲ ਹੀ ਨਾਲ ਜੋ ਹੈ ਉਸ ਤੋਂ ਬਾਅਦ ਗੰਜਾ ਵੀ ਕਿਹਾ ਜਾ ਰਿਹਾ ਹੈ ਉਸ ਦੇ ਵੱਲੋਂ, Swati Maliwal ਦੇ ਵੱਲੋਂ ਵਿਭਵ ਕੁਮਾਰ ਨੂੰ। ਸੋ ਦੱਸਦੇ ਕਿ ਇਹ ਪੂਰੀ ਹੁਣ ਵੀਡੀਓ ਜੋ ਹੈ ਸਾਹਮਣੇ ਆ ਚੁੱਕੀ ਹੈ, ਹਾਲਾਂਕਿ ਪੁਸ਼ਟੀ ਇਸ ਦੀ ਨਹੀਂ ਕੀਤੀ ਜਾ ਰਹੀ, ਲੇਕਿਨ ਸੋਸ਼ਲ ਮੀਡੀਆ ਤੇ ਹੁਣ ਇਹ ਵੀਡੀਓ ਲਗਾਤਾਰ ਤੁਹਾਨੂੰ ਦੱਸਦੇ ਕਿ ਵਾਇਰਲ ਹੋ ਰਹੀ ਹੈ। ਤੇ ਨਾਲ ਹੀ ਨਾਲ Swati Maliwal ਦਾ ਕੇਸ ਜੋ ਹੈ, ਇਹ ਮਾਮਲਾ ਜੋ ਹੈ ਕੁੱਟਮਾਰ ਦਾ ਹੁਣ ਹੋਰ ਪੇਚੀਦਾ ਹੁੰਦਾ ਜਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਨਵੀਆਂ-ਨਵੀਆਂ ਅਪਡੇਟਸ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਇਸ ਤੋਂ ਪਹਿਲਾਂ ਦੱਸਦੇ ਕਿ ਐਫ ਆਈ ਆਰ ਵੀ ਜੋ ਹੈ ਉਸ ਦੀ ਕਾਪੀ ਵੀ ਸਾਹਮਣੇ ਆਂਦੀ ਹੈ ਕਿ ਜੋ Swati Maliwal ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ, ਉਸ ਦੇ ਵਿੱਚ ਵੀ ਵੱਡੇ ਖੁਲਾਸੇ ਜੋ ਹੈ ਮਾਲੀਵਾਲ ਦੇ ਵੱਲੋਂ ਕੀਤੇ ਗਏ ਨੇ। ਕਿਹਾ ਜਾਂਦਾ ਹੈ ਕਿ ਉੱਥੇ ਜੋ ਹੈ ਕੁੱਟਮਾਰ ਕੀਤੀ ਗਈ ਹੈ ਉਸ ਦੇ ਨਾਲ ਤੇ ਉਸ ਦੇ ਲੱਤਾਂ ਮਾਰੀਆਂ ਗਈਆਂ, ਉਸ ਦੇ ਪੇਟ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਤੇ ਨਾਲ ਨਾਲ ਜੋ ਹੈ ਉਸ ਦੇ ਕੱਪੜਿਆਂ ਦੇ ਨਾਲ ਵੀ ਤੁਹਾਨੂੰ ਦੱਸੇ ਕਿ ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਕੱਪੜੇ ਉੱਪਰ ਖਿੱਚੇ ਜਾਂਦੇ ਨੇ। ਸੋ ਇਸ ਤਰੀਕੇ ਦੀਆਂ ਗੱਲਾਂ ਜੋ ਹੈ ਇਹ ਹੈਰਾਨੀਜਨਕ ਗੱਲਾਂ ਜੋ ਹੈ Swati Maliwal ਦੇ ਵੱਲੋਂ ਆਪਣੀ ਐਫ ਆਈ ਆਰ ਦੇ ਵਿੱਚ ਦੱਸੀਆਂ ਗਈਆਂ ਨੇ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸਿਆ ਕਿ Swati Maliwal ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉੱਥੇ ਉਸ ਨੂੰ ਜੋ ਹੈ ਸੀਐਮ, ਇਹ ਕਿਹਾ ਜਾਂਦਾ ਕਿ ਸੀਐਮ ਕੇਜਰੀਵਾਲ ਜੋ ਹੈ ਘਰ ਦੇ ਵਿੱਚ ਮੌਜੂਦ ਨੇ, ਉਹ ਥੋੜੀ ਦੇਰ ਦੇ ਵਿੱਚ ਤੁਹਾਨੂੰ ਆ ਕੇ ਮਿਲਣਗੇ, ਤੁਸੀਂ ਇੱਥੇ ਵੇਟ ਕਰੋ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਕਿ ਮਾਲੀਵਾਲ ਦੇ ਵੱਲੋਂ ਇਹ ਦੱਸਿਆ ਗਿਆ ਐਫ ਆਈ ਆਰ 'ਚ ਕਿ ਉਹ ਵੇਟ ਕਰਦੀ ਹੈ ਸੋਫੇ ਤੇ ਬੈਠ ਕੇ ਡਰਾਇੰਗ ਰੂਮ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਜੋ ਹੈ ਵਿਭਵ ਕੁਮਾਰ ਜੋ ਹੈ ਉੱਥੇ ਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਬਦਸਲੂਕੀ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਲੇਕਿਨ ਇਸ ਸਭ ਦੇ ਵਿਚਕਾਰ ਕੇਜਰੀਵਾਲ ਉੱਥੇ ਨਹੀਂ ਆਉਂਦੇ। ਸੋ ਦੱਸਦੇ ਕਿ ਇਹ ਕਿਤੇ ਨਾ ਕਿਤੇ ਹੁਣ ਹੈਰਾਨੀਜਨਕ ਵਾਲੀ ਗੱਲ ਸਾਹਮਣੇ ਜ਼ਰੂਰ ਆਉਂਦੀ ਹੈ ਕਿ ਹੁਣ ਇੱਥੇ ਇਸ ਸਭ ਦੇ ਵਿਚਕਾਰ ਜੇ ਕੇਜਰੀਵਾਲ ਘਰ ਦੇ ਵਿੱਚ ਮੌਜੂਦ ਸਨ ਤਾਂ ਉਹ ਉੱਥੇ ਕਿਉਂ ਨਹੀਂ ਆਏ, ਉਹਨਾਂ ਦੇ ਵੱਲੋਂ Swati Maliwal ਨੂੰ ਕਿਉਂ ਨਹੀਂ ਬਚਾਇਆ ਗਿਆ? ਜੇਕਰ ਇਹ ਸਾਰੀਆਂ ਗੱਲਾਂ ਜੋ ਹੈ ਸੱਚ ਹੁੰਦੀਆਂ ਨੇ ਤਾਂ ਇਸ ਦੇ ਵਿੱਚ ਕਹਿ ਲਈਏ ਕਿ ਕੇਜਰੀਵਾਲ ਦਾ ਵੱਡਾ ਇੱਕ ਇੱਥੇ ਜ਼ਰੂਰ ਉਹਨਾਂ ਨੂੰ ਲੈ ਕੇ ਸਵਾਲੀਆ ਨਿਸ਼ਾਨ ਜ਼ਰਾ ਖੜੇ ਹੋਣਗੇ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸੇ ਕਿ ਹੁਣ ਇਹ ਵੀਡੀਓ ਵੀ ਸਾਹਮਣੇ ਆਈ ਹੈ, ਇਸ ਤੋਂ ਪਹਿਲਾਂ ਐਫ ਆਈ ਆਰ the copy ਸਾਹਮਣੇ ਆਂਦੀ ਹੈ। ਤਾਂ ਹੁਣ ਤੁਹਾਨੂੰ ਦੱਸੇ ਕਿ Swati Maliwal ਦੇ ਵੱਲੋਂ ਆਪ ਵੀ ਟਵੀਟ ਕੀਤਾ ਗਿਆ, ਉਹਨਾਂ ਦੇ ਵੱਲੋਂ ਟਵੀਟ ਕਰਕੇ ਜੋ ਹੈ ਕਿਹਾ ਗਿਆ ਹੈ ਕਿ ਹਰ ਵਾਰ ਦੀ ਤਰ੍ਹਾਂ ਜੋ ਹੈ ਇੱਥੇ ਵੀ ਇਹ ਰਾਜਨੀਤਿਕ ਹਿਟਮੈਨ ਜੋ ਹੈ ਆਪਣੇ ਆਪ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ। ਉਹਨਾਂ Swati Maliwal ਨੇ ਲਿਖਿਆ ਹੈ ਕਿ ਆਪਣੇ ਜੋ ਲੋਗੋਂ ਸੇ ਟਵੀਟਸ ਕਰਵਾ ਕੇ ਤੇ ਨਾਲ ਹੀ ਨਾਲ ਜੋ ਹੈ ਬਿਨਾਂ ਸੰਦਰਭ ਦੀ ਵੀਡੀਓ ਜੋ ਹੈ ਇਹ ਚਲਾਈ ਜਾ ਰਹੀ ਹੈ, ਜੋ ਕਿ ਬਿਲਕੁਲ ਗਲਤ ਹੈ। ਉਹਨਾਂ ਕਿਹਾ ਹੈ ਕਿ ਇਹ ਜਿਹੜਾ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਨਾਲ ਨਾਲ ਉਹਨਾਂ ਇਹ ਵੀ ਲਿਖਿਆ ਹੈ ਕਿ ਕੋਈ किसी को पीटते हुए वीडियो बनाता है भला, घर के अंदर की और कमरे की ਸੀ C T V footage की जांच होते ही सत्य सबके सामने होगा। ਇਹ ਗੱਲ ਜੋ ਹੈ Swati Maliwal ਦੇ ਵੱਲੋਂ ਲਿਖੀ ਗਈ ਹੈ ਆਪਣੇ ਟਵਿੱਟਰ ਦੇ ਅਕਾਊਂਟ ਤੇ। ਉਹਨਾਂ ਕਿਹਾ ਹੈ ਕਿ ਇਹ ਹੁਣ ਇਸ ਦੀ ਜਾਂਚ ਹੋਵੇਗੀ, ਜੋ ਵੀਡੀਓ ਤੁਸੀਂ ਵਾਇਰਲ ਕਰ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ। Swati Maliwal ਨੇ ਕਿਹਾ ਹੈ ਕਿ ਇਸ ਦੀ ਜਾਂਚ ਹੋਵੇਗੀ ਤਾਂ ਸਾਰਾ ਸੱਚ ਜੋ ਹੈ ਉਹ ਸਾਹਮਣੇ ਆ ਜਾਏਗਾ। ਸੋ ਦੱਸੇ ਕਿ ਹੁਣ ਕੀ ਕੁਝ ਇਸ ਕੇਸ ਦੇ ਵਿੱਚ ਹੋਰ ਵੱਡੇ ਖੁਲਾਸੇ ਹੁੰਦੇ ਨੇ, ਉਹ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਮਾਮਲਾ ਹੁਣ ਭਖਦਾ ਜਾ ਰਿਹਾ ਹੈ, ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ, ਤਾਂ ਹੁਣ ਵੀਡੀਓ ਵੀ ਹੈ ਉਹ ਵੀ ਸਾਹਮਣੇ ਆ ਚੁੱਕਾ ਹੈ। ਉਹ ਵੀਡੀਓ ਵੀ ਹੈ ਜਿਹੜਾ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਇਸ ਦੇ ਵਿੱਚ Swati Maliwal ਬੋਲਦੀ ਹੋਈ ਨਜ਼ਰ ਆਉਂਦੀ ਹੈ। ਤਾਂ ਉਸ ਤੋਂ ਬਾਅਦ ਜੋ ਉੱਥੇ ਕਰਮਚਾਰੀ ਸੀਗੇ, ਕੇਜਰੀਵਾਲ ਦਾ ਪੀਏ ਸੀਗਾ ਮੌਜੂਦ ਵਿਭਵ ਕੁਮਾਰ, ਉਸ ਦੇ ਵੱਲੋਂ ਕੀ ਕੁਝ ਗੱਲਾਂ ਕਹੀਆਂ ਜਾ ਰਹੀਆਂ ਸੀਗੀਆਂ, ਤਾਂ ਉਹ ਵੀ ਜੋ ਵੀਡੀਓ ਹੈ ਉਹ ਤੁਸੀਂ ਵੇਖ ਸਕਦੇ ਹੋ।
आप
I will not, I will not, I will do it, I will do it. आज मैं इन लोगों को सबको बताऊं।
हाँ, बता देना, वो बात वो आपका हेडेक है।
आप आप मेरे को डीसीपी से बात करेंगे अभी अभी के मैं आप मैं नहीं, मैं एसएचओ सिविल लाइन से बात करूंगी पहले, उसके बाद।
प्लीज प्लीज, अभी करा रहे हैं, आप आइए, आप आइए ना। नहीं नहीं, हम यहाँ नहीं कर सकते बात।
नहीं, अब यही होगा, यही होगा और जो करना है करो। और तुम्हारी भी नौकरी खाऊंगी अगर मेरे को टच करा।
तो तभी तो कह रहे हैं हम हम हम्बली रिक्वेस्ट कर रहे हैं।
हाँ, तो इसलिए कह रही हूँ ना, मैंने अभी वन वन टू पे कॉल कर दी है, let the police come, उसके बाद मैं बात करूंगी।
तो पुलिस भी तो बाहर ही आएगी, वो यहाँ तक नहीं आएगी ना।
नहीं, कुछ नहीं होता, अब अंदर ही आएगी, जो होगा अब तमाशा होगा।
Please please come with me, please.
आ जाओ मैडम, बाहर चलो।
आ जाओ मैम, प्लीज।
एक उठा के फेंक ना, उठा के फेंक,
मैम, रिक्वेस्ट करें आपसे।
अरे हम तो रिक्वेस्ट कर रहे हैं, आप पढ़े लिखे लोग हैं, आपके साथ ऐसा थोड़ा करेंगे।
फेंक के फेंक दे, आज फेंक दो, आज मैं देखती हूँ। हम पढ़े लिखे, ये गंजा
नहीं नहीं, फिर देख लो मैडम जी,
मैम, प्लीज, आप ऐसा ना बोलें, आप ऐसा ना बोलें,
just because you are C C T V camera.
क्योंकि आपसे भी ऐसे कोई नहीं बोलेगा।
नो नो।